ਪਰਿਵਾਰ ਦੇ ਵਿੱਚੋਂ ਬੱਚੇ ਨੇ ਵਿਕਸਿਤ ਹੋਣਾ ਤੇ ਉਸ ਨੂੰ ਇੰਨਾ ਨੀਵਾਂ ਲੈ ਆਂਦਾ ਜਿੱਥੋਂ ਸੱਤਾ ਦਾ ਸੰਚਾਰ ਹੋਣਾ ਸ਼ੁਰੂ ਹੋ ਜਾਣਾ, ਤੇ ਉਹ ਸੰਚਾਰ ਫਿਰ ਸਕੂਲ ਦੇ ਵਿੱਚ ਇਕੱਲਾ ਸਿਲੇਬਸ ਨਹੀਂ ਹੈ। ਜੇ ਤੁਸੀਂ ਇਹ ਜਿਹੜੇ ਚੰਗੇ ਐਜੂਕੇਸ਼ਨਿਸਟ ਨੇ, ਜੇ ਉਹਨਾਂ ਨੂੰ ਤੁਸੀਂ ਵੇਖੋ ਤਾਂ ਇਸ ਤਰ੍ਹਾਂ ਕਲਾਸਾਂ ਵਿੱਚ ਬੈਠਣਾ, ਕਤਾਰਾਂ ਵਿੱਚ ਜਾਣਾ, ਅਨੁਸ਼ਾਸਨ, ਘੰਟੀ ਵੱਜਣੀ, ਛੁੱਟੀ ਹੋਣੀ, ਹੈ ਨਾ, ਇਹ ਕਿੰਨਾ ਕੁਝ ਆ ਜਿਹੜਾ ਉਹ ਬੰਦੇ ਨੂੰ ਸਿੱਧਾ ਕਰਦਾ, ਬੰਦੇ ਦੇ ਵਲ ਕੱਢਦਾ। ਤੇ ਜਿਹਦੇ ਵਲ ਨਹੀਂ ਨਿਕਲਦੇ ਉਸ ਨੂੰ ਅਨੁਸ਼ਾਸਨਹੀਣ ਕਹਿ ਕੇ ਫਿਰ ਸਕੂਲ ਚੋਂ ਕੱਢ ਦਿੰਦੇ ਆਪਾਂ। ਅਸੀਂ ਵੀ ਇਦਾਂ ਹੀ ਕਰਦੇ ਹਾਂ। ਮੈਂ ਤਾਂ ਹਾਂ ਹੀ ਡੀਨ ਵਿਦਿਆਰਥੀ ਭਲਾਈ, ਜਿਹਦਾ ਕੰਮ ਹੈ ਵਿਦਿਆਰਥੀਆਂ ਦੀ ਬੁਰਾਈ ਕਰਨਾ ਹੁੰਦਾ, ਠੀਕ ਹੈ। ਤਾਂ ਇਸ ਤਰੀਕੇ ਆਪਾਂ ਇਦਾਂ ਕਰਦੇ ਹਾਂ। ਜਿਹੜਾ ਵਿੱਦਿਅਕ ਢਾਂਚਾ ਹੈ ਉਹ ਕਿਵੇਂ ਅਨੁਕੂਲਿਤ ਕਰਦਾ ਬੰਦਿਆਂ ਨੂੰ, ਅਨੁਸ਼ਾਸਿਤ ਕਿਵੇਂ ਕਰਦਾ। ਬੜੀ ਪੁਰਾਣੀ ਗੱਲ ਹੈ ਕਿ ਜਦੋਂ ਸਿਕੰਦਰ ਨੂੰ, ਸਿਕੰਦਰ ਦਾ ਜਿਹੜਾ ਹੈ ਸੀ ਉਸਤਾਦ ਉਹ ਅਰਸਤੂ ਸੀ। ਸਿਕੰਦਰ ਦੀ ਪਾਰਸੀਆਂ ਨਾਲ ਬਹੁਤ ਜ਼ਿਆਦਾ ਲੜਾਈ ਸੀ ਤੇ ਉਹ ਲੜਾਈ ਦਾ ਕਾਰਨ ਮੂਲ ਰੂਪ ਵਿੱਚ ਅਰਸਤੂ ਹੀ ਸੀ। ਤੇ ਅਰਸਤੂ ਨੇ ਸਿਕੰਦਰ ਨੂੰ ਜਿਹੜੀਆਂ ਕੁਛ ਮਹੱਤਵਪੂਰਨ ਗੱਲਾਂ ਦੱਸੀਆਂ, ਉਹਦੇ ਵਿੱਚੋਂ ਇੱਕ ਗੱਲ ਇਹ ਸੀ ਕਿ ਸਾਰੇ ਰਾਜ ਨੂੰ, ਸਾਰੇ ਲੋਕਾਂ ਨੂੰ ਵਿੱਦਿਆ ਰਾਜ ਨੇ ਦੇਣੀ ਆ, ਕੋਈ ਹੋਰ ਬੰਦਾ ਵਿੱਦਿਆ ਨਾ ਦੇਵੇ। ਤੇ ਕਹਿੰਦਾ ਜੇ ਰਾਜ ਵਿੱਚ ਸ਼ਾਂਤੀ ਲੈ ਕੇ ਆਉਣੀ ਆ ਤਾਂ ਉਹਦਾ ਇੱਕੋ ਇੱਕ ਰਾਹ ਹੈ ਕਿ ਸਾਰੇ ਦੇ ਸਾਰੇ ਲੋਕਾਂ ਨੂੰ ਵਿੱਦਿਆ ਅਸੀਂ ਦਈਏ, ਅਸੀਂ ਦੱਸੀਏ ਕਿ ਪੜ੍ਹਾਉਣਾ ਕੀ ਹੈ। ਯੂਜੀਸੀ ਸਾਨੂੰ ਦੱਸਦੀ ਹੈ ਨਾ ਵੀ ਸਿਲੇਬਸ ਕੀ ਹੋਣਾ, ਠੀਕ ਹੈ ਨਾ, ਸਾਰੀ ਦੁਨੀਆ 'ਚ ਇੱਦਾਂ ਹੀ ਦੱਸਿਆ ਜਾਂਦਾ। ਤਾਂ ਉਹ ਤੁਸੀਂ ਮਿਸ਼ੇਲ ਫੂਕੋ ਦੀ ਤਾਂ ਉਹ ਪੜ੍ਹੀ ਹੋਣੀ ਆ ਉਹਦੀ ਕਿਤਾਬ ਡਿਸਿਪਲਿਨ ਐਂਡ ਪੁਨਿਸ਼, ਜਾਂ ਘੱਟੋ ਘੱਟ ਉਹਦੇ ਬਾਰੇ ਸੁਣਿਆ ਹੋਣਾ, ਹੈ ਨਾ। ਉਹ ਕੀ ਆਖਦਾ? ਉਹ ਕਹਿੰਦਾ ਪਹਿਲਾਂ ਤਾਂ ਬਹੁਤ ਤਸ਼ੱਦਦ ਨਾਲ ਲੋਕਾਂ ਨੂੰ ਸਜ਼ਾ ਦਿੱਤੀ ਜਾਂਦੀ ਸੀ, ਇੰਨੀ ਤਸ਼ੱਦਦ ਨਾਲ ਕਿ ਘੋੜਿਆਂ ਨਾਲ ਬੰਨ੍ਹ ਕੇ ਜਾਂ ਇੱਥੇ ਜਿਵੇਂ ਚਰਖੜੀਆਂ 'ਤੇ ਚੜ੍ਹੇ, ਦੇਗਾਂ ਵਿੱਚ ਉਬਾਲੇ, ਹੈ ਨਾ, ਉਹ ਜੋ ਆਪਾਂ ਪੜ੍ਹਦੇ ਹਾਂ ਇੱਦਾਂ ਦਾ। ਫਿਰ ਉਹ ਤੋਂ ਬਾਅਦ ਉਹ ਕਹਿੰਦਾ ਵੀ ਉਹ ਸਿਆਣੇ ਹੋ ਗਏ, ਉਹਨਾਂ ਨੇ ਕਿਹਾ ਵੀ ਇਹਦੇ ਨਾਲ ਬਦਨਾਮੀ ਬਹੁਤ ਹੁੰਦੀ ਹੈ, ਜੇਲ੍ਹਾਂ ਲੈ ਆਓ। ਫਿਰ ਉਹ ਕਹਿੰਦਾ ਜੇਲ੍ਹਾਂ ਰਾਹੀਂ ਲੋਕਾਂ ਨੂੰ ਅਨੁਸ਼ਾਸਿਤ ਕਰਨਾ ਸ਼ੁਰੂ ਕੀਤਾ। ਉਹ ਕਹਿੰਦਾ ਫਿਰ ਉਹਨੂੰ ਲੱਗਿਆ ਵੀ ਇਹਦੇ 'ਚ ਵੀ ਥੋੜ੍ਹੀ ਜਿਹੀ ਬਦਨਾਮੀ ਆ, ਵੀ ਤੁਸੀਂ ਲੋਕਾਂ ਦੇ ਘਰੇ ਹੀ ਨਿਆਣੇ ਦੱਬੋ। ਉਹ ਨਿਆਣੇ ਘਰੇ ਦੱਬਣ ਦਾ ਇੱਕ ਤਰੀਕਾ ਇਹ ਆ ਵਿੱਦਿਅਕ ਢਾਂਚਾ, ਜਿਹਦੇ ਵਿੱਚ ਹੁਣ ਆਪਾਂ ਛੇਵੀਂ ਆਪਣੇ ਛੇ ਸਾਲ ਦੇ ਹੋ ਕੇ ਪੜ੍ਹਨ ਲੱਗੇ ਸੀ, ਪਰ ਜਿਹੜਿਆਂ ਨੂੰ ਅਸੀਂ ਹੁਣ ਸਾਡੇ ਘਰ ਜੰਮਿਆਂ ਨੂੰ ਪੜ੍ਹਨ ਲਾਉਣਾ, ਉਹਨਾਂ ਨੂੰ ਅਸੀਂ ਤਿੰਨ ਸਾਲ ਦਿਆਂ ਨੂੰ, ਬਲਕਿ ਉਦੋਂ ਵੀ ਪਹਿਲਾਂ ਲੋਕ ਲਾ ਦਿੰਦੇ ਨੇ। ਤਾਂ ਇਸ ਤਰੀਕੇ ਇੱਕ ਉਹਨਾਂ ਨੇ ਇੱਕ ਬਿਜ਼ਨਸ ਐਲੀਟ, ਇੱਕ ਯੂਨੀਵਰਸਿਟੀਆਂ ਦਾ ਗ੍ਰੈਜੂਏਟ ਵਰਗ ਪੈਦਾ ਕਰ ਲਿਆ, ਜਿਹੜਾ ਵਰਗ ਪਰੰਪਰਾ ਦੇ ਤਰੀਕੇ ਰਾਹੀਂ ਹੋਈ ਸ਼ਹਾਦਤ ਨੂੰ ਸਮਝਣ ਵਿੱਚ ਸਭ ਤੋਂ ਵੱਡਾ ਅੜਿੱਕਾ ਬਣਦਾ। ਇਹ ਗੱਲ ਮੈਂ ਦੁਬਾਰਾ ਫਿਰ ਆਖਦਾ ਕਿ ਇਸ ਗਿਆਨ ਪ੍ਰਬੰਧ ਰਾਹੀਂ, ਇਸ ਢਾਂਚੇ ਰਾਹੀਂ ਇੱਕ ਬਿਜ਼ਨਸ ਐਲੀਟ ਜਿਸ ਦੇ ਹਿੱਤ ਸੱਤਾ ਨਾਲ ਜੁੜੇ ਹੁੰਦੇ ਨੇ, ਦੂਸਰਾ ਯੂਨੀਵਰਸਿਟੀਆਂ ਰਾਹੀਂ ਗ੍ਰੈਜੂਏਟ ਕਰਕੇ ਇੱਕ ਇਸ ਤਰ੍ਹਾਂ ਦਾ ਵਰਗ ਪੈਦਾ ਕਰ ਲਿਆ ਜਿਹੜਾ ਪਰੰਪਰਾ ਰਾਹੀਂ ਹੋਈ ਸ਼ਹਾਦਤ ਨੂੰ ਸਮਝਣ ਵਿੱਚ ਸਭ ਤੋਂ ਵੱਡਾ ਅੜਿੱਕਾ ਬਣਦਾ। ਉਹ ਉਸ ਸ਼ਹਾਦਤ ਨਾਲ ਜਿਹੜਾ ਆਧਾਰ ਬਣਨਾ, ਜਿਹੜੀ ਗੱਲ ਦੇ ਪੈਰ ਲੱਗਣੇ ਨੇ, ਉਹ ਪੈਰ ਨਹੀਂ ਲੱਗਣ ਦਿੰਦਾ, ਕਿਉਂਕਿ ਅਖੀਰ ਨੂੰ ਬਿਰਤਾਂਤ ਨੇ ਬੰਦਿਆਂ ਦੇ ਮਨਾਂ ਉੱਤੇ ਰਾਜ ਕਰਨਾ ਹੁੰਦਾ। ਹਰ ਰੋਜ਼ ਡਾਂਗ ਨਹੀਂ ਚੱਲਦੀ। ਤੁਸੀਂ ਯੂਨੀਵਰਸਿਟੀਆਂ 'ਚ ਪੜ੍ਹੇ ਹੋ, ਅਸੀਂ ਵੀ ਪੜ੍ਹੇ ਹਾਂ, ਲੜੇ ਵੀ ਹਾਂ, ਤੁਸੀਂ ਵੀ ਲੜਦੇ ਹੋਵੋਗੇ। ਜਿਹੜੀ ਲੜਾਈ ਆ ਉਹ ਤਾਂ ਬਸ ਮਿੰਟੋ ਸਕਿੰਟ ਹੀ ਹੁੰਦੀ ਆ, ਉਦੋਂ ਬਾਅਦ ਤਾਂ ਬਸ ਫਿਰ ਗੱਲਾਂ ਹੀ ਹੁੰਦੀਆਂ ਨੇ। ਰੌਲਾ ਇਹ ਆ ਕਿ ਗੱਲ ਕਿਹਦੀ ਚੱਲਦੀ ਹੈ। ਤਾਂ ਇਸ ਲਈ ਇਹ ਇੱਕ ਜਿਹੜਾ ਇਹ ਐਲੀਟ ਹੈ, ਇਸ ਨੇ ਸਾਡੇ ਸਾਹਮਣੇ ਇਹ ਸਮੱਸਿਆ ਕੀਤੀ।